ਕਿਰਨ।
ਹਾਂਜੀ ਮੰਮੀ।
ਬੇਟੇ, ਆ ਵੇਖ, ਲਿਫਾਫੇ 'ਚ ਕਿੰਨੇ ਦਿਨਾਂ ਦਾ ਕੂੜਾ ਪਾ ਕੇ ਰੱਖਿਆ ਹੋਇਆ ਹੈ।
ਹਾਂ, ਮੈਨੂੰ ਨਾ ਚੇਤਾ ਹੀ ਭੁੱਲ ਗਿਆ ਸੀਗਾ। ਤੇ ਇਤਨਾ ਕਰਦੀ ਆ, ਮੈਂ ਇਕੱਠਾ ਕਰਕੇ ਰੱਖਦਾ ਬਾਹਰ।
ਹਾਂ ਹਾਂ, ਉਹ ਗੱਡੀ ਆਉਣ ਵਾਲੀ ਹੈ।
ਮੰਮੀ, ਆ ਤੁਲਸੀ ਵੀ ਇੱਥੇ ਧੁੱਪੇ ਪਈ ਆ, ਮੈਂ ਸੋਚਣ ਨੀ ਚੁੱਕ ਕੇ ਨਾ ਉਹਨੂੰ ਥੋੜੀ ਛਾਵੇਂ ਕਰ ਦੇਵਾਂ।
ਹਾਂ, ਕਰਦੇ ਕਰਦੇ ਕਰਦੇ, ਆਹੋ।
ਹਨਾ? ਸਾੜੇ ਨਾ ਜਾਵੇ, ਅਜੇ ਥੋੜੇ ਦਿਨ ਤੇ ਹੋਏ ਲਵਾਈ ਆ। ਤੁਸੀਂ ਕਹਿੰਦੇ ਹੁੰਦੇ ਸੀ ਨਾ ਕਿ ਇਹ ਜ਼ਿਆਦਾ ਧੁੱਪ 'ਚ ਨਹੀਂ ਰੱਖੀ ਦੀ।
ਨਹੀਂ, ਕਰਦੇ ਕਰਦੇ, ਪਰ ਤੂੰ ਨਾ ਚੁੱਕੀ, ਗੋਲਡੀ ਆਏਗਾ, ਉਹ ਚੁੱਕੇਗਾ। ਇੰਨਾ ਭਾਰਾ ਗਮਲਾ ਚੁੱਕ ਕੇ ਹੋਰ ਨਾ ਪੰਗਾ ਪਾ ਕੇ ਬਹਿ ਜੀ।
ਸਹੀ ਆ, ਹੋਰ ਮੇਰੇ ਪੈਰ ਤੇ ਵੱਜੇ।
ਤੁਰ। ਆਹੋ, ਰਹਿੰਦੇ ਰਹਿੰਦੇ, ਗੋਲਡੀ ਆਏਗਾ, ਚੁੱਕੇਗਾ।
ਚਲੋ ਇਹਨਾਂ ਨੂੰ ਕਹਿੰਨੀ ਆ ਤੇ ਉਹ ਚੁੱਕ ਦੇਣਗੇ।
ਆਹੋ, ਤੇ ਤੂੰ ਏਦਾਂ ਕਰ, ਮੇਰੀ ਗੱਲ ਸੁਣ, ਕੱਪੜੇ ਸਾਰੇ ਸੁੱਕਣੇ ਪੈ ਗਏ ਨੇ?
ਹਾਂਜੀ ਮੰਮੀ। ਸਾਰੇ ਪੈ ਗਏ ਸੁੱਕਣੇ, ਮੈਂ ਤੇ ਪਾਸੇ ਵੀ ਪਲਟਦੇ ਇੱਕ ਅੱਧੀ ਵਾਰ।
ਚਲ ਠੀਕ ਆ, ਆ ਟੋਕਰੀ ਨੂੰ ਛਾਵੇਂ ਕਰ, ਰੰਗ ਖਰਾਬ ਹੋ ਜਾਏਗਾ ਈ।
ਸਿਮਰਨ ਭੈਣ ਜੀ,
ਇਹ ਕੌਣ ਆਇਆ?
ਨਾਲ ਵਾਲੇ ਆਂਟੀ ਆਏ ਨੀ।
ਅੱਛਾ।
ਸਿਮਰਨ ਭੈਣ ਜੀ, ਕਿੱਧਰ ਜੇ?
ਆ ਗਈ ਭੈਣ ਜੀ, ਜਸਬੀਰ ਭੈਣ ਜੀ, ਬੈਠੋ, ਮੈਂ ਆਈ।
ਚਲੋ ਮੰਮੀ ਜਾਓ ਤੁਸੀਂ ਤੇ ਮੈਂ ਕਰਦੀ।
ਚਲ।
ਨੀ ਭੈਣ, ਕਿੱਥੇ ਆ? ਕਿਹੜੀ ਖੁੱਡ 'ਚ ਵੜੀ ਹੁੰਨੀ ਆ?
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਆ?
ਹੋਰ ਠੀਕ ਹੋ? ਵਧੀਆ ਵਧੀਆ। ਉਹ ਬਾਹਰ ਨਾ ਕੱਪੜੇ ਸੁੱਕਣੇ ਪਾਉਂਦੀ ਪਈ ਸਾਂ ਕਿਰਨ ਦੇ ਨਾਲ ਲੱਗ ਕੇ।
ਕੱਪੜੇ ਤੂੰ ਕਿਉਂ ਸੁੱਕਣੇ ਪਾਣ ਡਈ ਆ?
ਨਹੀਂ, ਉਹ ਵੀ ਪਾਉਂਦੀ ਪਈ ਸੀ, ਕਿਰਨ ਹੀ ਪਾਉਂਦੀ ਪਈ ਸੀ। ਮੈਂ ਕਿਹਾ ਚੱਲ ਦੋਨੋਂ ਜਣੇ ਰਲ ਕੇ, ਅੱਜ ਕੱਪੜੇ ਬੜੇ ਇਕੱਠੇ ਹੋਏ ਪਏ ਸਨ ਧੋਣ ਵਾਲੇ।
ਨੀ ਭੈਣਾ, ਜਦੋਂ ਉਹ ਪਾਣ ਡਈ ਤੈਨੂੰ ਕੀ ਲੋੜ ਪਈ ਆ? ਐਵੇਂ ਖਾਮ ਖਾਈ ਧੁੱਪ 'ਚ ਲੱਗੀ ਰਹਿੰਦੀ ਆ।
ਛੱਡੋ, ਬੈਠੋ ਤੁਸੀਂ, ਆਓ।
ਆ ਮੈਂ ਵਿਹਲੀ ਹੋਈ ਸੀ, ਨੂੰਹ ਮੇਰੀ ਪੇਕੇ ਗਈ, ਮੈਂ ਕਿਹਾ ਚੱਲ ਟਾਈਮ ਪਾਸ ਨਹੀਂ ਹੋਣਾ ਤੇ ਮੈਂ ਸਿਮਰਨ ਵੱਲ ਜਾ ਕੇ ਆਵਾਂ।
ਹਾਂ। ਅੱਛਾ, ਚੰਗਾ ਕੀਤਾ ਜੀ, ਚੰਗਾ ਕੀਤਾ ਜੀ।
ਆਹ ਹੋਰ ਸੁਣਾ?
ਵਧੀਆ ਵਧੀਆ, ਤੁਸੀਂ ਸੁਣਾਓ, ਹੋ ਆਏ ਵਿਹਲੇ?
ਹਾਏ ਹਾਏ, ਨਹੀਂ
ਕੀ ਹੋਇਆ?
ਨਹੀਂ, ਅਜੇ ਤੱਕ ਸਫਾਈਆਂ ਹੀ ਨਹੀਂ ਕੀਤੀਆਂ।
ਨਹੀਂ ਨਹੀਂ, ਅੱਜ ਤੇ ਨਹੀਂ ਕੀਤੀਆਂ।
ਤੇ ਕਿਆ ਕਰਨਾ ਆਪਣੀ ਨੂੰਹ ਨੂੰ, ਕਿੱਥੇ ਗਈ ਆ?
ਉਹ ਹੁਣ ਗਈ ਥੋੜਾ ਜਿਹਾ ਆ ਕਮਰੇ ਕੁਮਰੇ ਸਾਫ਼ ਕਰਦੀ ਫਿਰਦੀ। ਨਹੀਂ, ਪਤਾ ਕੀ ਗੱਲ ਜੀ, ਸਵੇਰੇ ਤੁਹਾਨੂੰ ਪਤਾ ਹੀ ਹੈ, ਜਦੋਂ ਤੱਕ ਗੋਲਡੀ ਨਾਸ਼ਤਾ ਨਹੀਂ ਨਾ ਕਰਦਾ ਤੇ ਸਾਡੇ ਘਰ ਖਲਾਰਾ ਨਹੀਂ ਮੁੱਕ ਸਕਦਾ। ਉਹ ਪਹਿਲਾਂ ਪਾਏਗਾ ਕਦੀ ਅੰਦਰ, ਕਦੀ ਬਾਹਰ, ਕਦੀ ਉੱਥੇ, ਕਦੀ ਉੱਥੇ, ਫਿਰ ਉਹ ਵਿਚਾਰੀ ਕਲਪ ਜੇਗੀ। ਫਿਰ ਮੈਂ ਉਹਨੂੰ ਕਹਿੰਦੀ ਹੁੰਦੀ ਹਾਂ, ਸਾਰੇ ਤੁਰ ਜਾਣ ਤੇ ਫਿਰ ਤੂੰ ਉਸ ਤੋਂ ਬਾਅਦ ਸਫਾਈਆਂ ਕਰ।
ਨਹੀਂ, ਉਹਨੇ ਕਾਹਦਾ ਕਲਪਨਾ? ਮੇਰੀ ਗੱਲ ਸੁਣ ਭੈਣਾ, ਮੈਂ ਗੱਲ ਕੋਈ ਕਦੀ ਮਾੜੀ ਨਹੀਂ ਕੀਤੀ, ਮੈਂ ਹਮੇਸ਼ਾ ਗੱਲ ਚੰਗੀ ਕਰਦੀ ਆ। ਉਹਨੇ ਕਾਹਦਾ ਕਲਪਨਾ? ਆ ਨੂੰਹ ਧੀ ਦਾ ਕੰਮ ਹੀ ਆ ਆ ਘਰ ਦਾ ਖਲਾਰਾ ਚੁੱਕਣਾ, ਕੰਮ ਕਰਨਾ, ਕਾਰ ਕਰਨਾ। ਹੋਰ ਇਹਨਾਂ ਨੂੰ ਬੈੱਡ ਤੇ ਬਹਾਣ ਵਾਸਤੇ ਥੋੜਾ ਲਿਆਂਦਾ ਕਿ ਸੱਜ ਸਵਰ ਕੇ ਬਹਿ ਜਾਓ।
ਭੈਣ ਜੀ, ਆਹੀ ਤੇ ਉਮਰ, ਜਦੋਂ ਬੱਚੇ ਹੋ ਗਏ, ਵੱਡੇ ਹੋ ਗਏ, ਇਹਨਾਂ ਨੇ ਫਿਰ ਉਹਨਾਂ ਦੇ ਵਿੱਚ ਲੱਗ ਜਾਣਾ, ਆਰ ਲੱਗ ਜਾਣਾ। ਦੋ ਦਿਨ ਹੈ, ਹੁਣ ਐਸ਼ ਕਰ ਲੈਣ, ਕੋਈ ਗੱਲ ਨਹੀਂ।
ਨੀ ਦਲਿੱਦਰ ਨਾ ਪਾ ਉਹਨੂੰ, ਜੇ ਹੁਣ ਤੋਂ ਹੀ ਤੂੰ ਉਹਨੂੰ ਆਦਤ ਪਾਤੀ ਨਾ ਤੇ ਬਸ ਉਹ ਪਿਓ ਦੀ ਧੀ ਨੇ ਕਿਹਾ ਕਰਨਾ, ਮੈਂ ਤਾਂ ਬੈਠੀ ਰਵਾਂ, ਲੱਗੀ ਰਵੇ ਮੇਰੀ ਸੱਸ ਕਰਨ ਨੂੰ। ਤੇਰਾ ਦਿਮਾਗ ਖਰਾਬ ਹੋ ਗਿਆ?
ਅੱਛਾ,
ਆਪ ਤੇਰਾ ਫਰਜ਼ ਹੈ ਟੌਰ ਨਾ ਬਹਿਣਾ, ਤੂੰ ਉਹਨੂੰ ਤੜਕੇ ਮੇਮ ਸਾਹਿਬ ਬਣਾ ਦਿੰਨੀ ਆ। ਉਹਨੂੰ ਆਦਤ ਪਾ, ਉਹਨੂੰ ਕਿ ਪੰਜ ਵਜੇ ਉੱਠਿਆ ਕਰ।
ਪੰਜ ਵਜੇ?
ਤੇ ਹੋਰ ਕੀ
ਤੇ ਪੰਜ ਵਜੇ ਉੱਠ ਕੇ ਕੀ ਕਰੇਗੀ ਉਹ?
ਕਰ। ਤੇਰਾ ਦਿਮਾਗ ਖਰਾਬ ਆ?
ਨਹੀਂ, ਪੰਜ ਵਜੇ ਅਸੀਂ ਸੁੱਤੇ ਹੀ ਨਹੀਂ ਉੱਠਦੇ, ਤੇ ਉਹ ਉੱਠ ਕੇ ਕੀ ਕਰੇਗੀ?
ਪੰਜ ਵਜੇ ਠਾ। ਤੂੰ ਨਾ ਉੱਠ, ਉਹਨੂੰ ਤੇ ਠਾ। ਉਹਨੂੰ ਕਿ ਮਾੜੀਆਂ ਆਦਤਾਂ ਪਾਣ ਡਈ ਆ? ਉਹਨੂੰ ਠਾ ਕੇ ਕਹਿ ਨਹਾ ਧੋ ਕੇ ਚੰਗੀ ਤਰ੍ਹਾਂ ਆ ਘਰ ਦਾ ਕੰਮ ਕਰ ਕਰ ਹੈਂ।
ਅੱਛਾ।
ਅੱਛਾ ਕੀ ਹੈ?
ਹੂੰ।
ਤੂੰ ਪਹਿਲਾਂ ਵੀ ਲੋਲੀ ਸੀ ਤੇ ਹੁਣ ਵੀ ਲੋਲੀ ਰਹਿਣਾ ਈ। ਤੇਰੀ ਨੂੰਹ ਆ ਗਈ ਆ, ਥੋੜੀ ਚੁਸਤ ਬਣ, ਤੈਨੂੰ ਮੈਂ ਦੱਸਾਂ।
ਅੱਛਾ।
ਉਹਨੂੰ ਕਿਹਾ ਕਰ ਕੰਮ ਕਰ ਕਰ, ਤੂੰ ਕਿਉਂ ਕਰਦੀ ਆ? ਟੌਰ ਨਾ ਕਰ ਯਾਰ, ਚੱਲ ਨੀ ਕਿਰਨ ਕੱਪੜੇ ਸੁੱਕਣੇ ਪਾ, ਚੱਲ ਨੀ ਕਿਰਨ ਕੱਪੜੇ ਧੋ, ਚੱਲ ਨੀ ਲਾ। ਤੂੰ ਕਿਉਂ ਬੜੇ? ਮੇਰੀ ਗੱਲ ਸੁਣ, ਸਾਨੂੰ ਨੂੰਹਾਂ ਲਿਆਉਣ ਦਾ ਫਾਇਦਾ ਕੀ ਜੇ ਆਪ ਹੀ ਆਪਾਂ ਉਹੀ ਅੱਗ ਫਕੜੀ ਆ ਤਾਂ?
ਇਹ ਵੀ ਗੱਲ ਠੀਕ ਹੈ।
ਠੀਕ ਹੈ ਨਾ? ਮੰਨਦੀ ਨਾ ਇਹ ਗੱਲ?
ਆਹੋ।
ਹੁਣ ਮੈਂ ਆਈ ਆ, ਮਾੜਾ ਜਿਹਾ ਰੋਬ ਤੇ ਵਿਖਾ ਸੱਸਾਂ ਵਾਲਾ, ਆਵਾਜ਼ ਦੇ ਨੂੰ ਕਹਿ ਆਂਟੀ ਆਈ, ਪਾਣੀ ਪੂਣੀ ਲੈ ਕੇ ਆਵੇ, ਕੋਈ ਚਾਹ ਲੈ ਕੇ ਆਵੇ।
ਚੱਲ ਅੱਛਾ। ਕਿਰਨ।
ਲੈ ਕਿਰਨ, ਥੋੜਾ ਸੱਸ ਵਾਲਾ ਰੋਬ ਵਿਖਾ ਨਾ, ਆਵਾਜ਼ ਦੇ ਨੀ ਕਿਰਨ, ਆਵਾਜ਼ ਦੇ।
ਤੇ ਆਵਾਜ਼ ਮਾਰ ਕੇ ਵਿਖਾਓ ਕਵੇ, ਮੈਨੂੰ ਪਤਾ ਲੱਗ ਜੂਗਾ ਨਾ ਮੈਂ ਉਦਾਂ ਮੈਂ।
ਪਾਗਲ ਹੈ ਤੂੰ, ਮੈਂ ਕਿਉਂ ਆਵਾਜ਼ ਮਾਰਾਂ?
ਅੱਛਾ, ਕਿਰਨ।
ਆਹੋ।
ਠੀਕ ਹੈ।
ਆਹ ਆਹ ਗੱਲ ਠੀਕ ਹੈ।
ਕਿਰਨ।
ਹਾਂਜੀ ਮੰਮੀ।
ਪੁੱਤ ਆਇਆ ਜੇ ਜਰਾ।
ਆਈ ਇੱਕ ਮਿੰਟ।
ਠੀਕ ਹੈ, ਏਦਾਂ ਆਵਾਜ਼ ਮਾਰੀ ਦੀ?
ਆਹੋ। ਤੇ ਹੋਰ ਕੀ, ਐਵੇਂ ਕਿਰਨ ਹੈ। ਮੈਂ ਵੇਲੇ ਚੰਡ ਕੇ ਰੱਖੀਆਂ ਪੂਰੀਆਂ।
ਅੱਛਾ।
ਆਹ।
ਪਰ ਉਹ ਤੇ ਫਿਰ ਬਾਜ਼ਾਰ ਬਜ਼ੂਰ ਤਾਂ ਕੱਲੀਆਂ ਚਲੀਆਂ ਹੀ ਜਾਂਦੀਆਂ ਨੇ।
ਉਹ ਉਹ ਜਦੋਂ ਮੈਂ ਠੀਕ ਨਾ ਨਾ ਵਾਂ ਉਦੋਂ ਮੈਂ ਭੇਜ ਦਿੰਨੀ ਆ, ਕਿਉਂਕਿ ਉਦੋਂ ਸਮਾਨ ਦੇ ਉਹ ਲਿਫਾਫੇ ਭਾਰੇ ਹੁੰਦੇ ਨਾ। ਮੈਂ ਵੀ ਬੜੀ ਚਲਾਕ ਆ, ਮੈਂ ਤਦ ਉਹਨਾਂ ਨੂੰ ਭੇਜਦੀ ਆ।
ਨਹੀਂ ਨਹੀਂ, ਕੱਲ ਮੈਂ ਵੇਖਿਆ ਸੀ ਆਟੋ ਤੋਂ ਉਤਰੀ ਤੇ ਮੈਂ ਸਮ- ਮੈਂ ਬਾਹਰ ਥੜੀ ਵੀ ਹੁੰਦੀ ਸੀ ਤੇ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਕੀ ਗੱਲ ਅੱਜ ਪੁੱਤਰ ਜੀ, ਅੱਜ ਆਟੋ ਤੇ ਆਏ ਹੋ, ਐਕਟਿਵਾ ਕਿੱਥੇ ਜੇ?
ਹੂੰ।
ਕਹਿੰਦੀ ਐਕਟਿਵਾ 'ਚ ਤੇਲ ਖਤਮ ਹੈ।
ਤੇ ਹੋਰ ਕੀ ਭੈਣਾ, ਮੈਂ ਐਕਟਿਵਾ 'ਚ ਤੇਲ ਪਵਾਨੀ ਆ, ਜਦੋਂ ਦਿਲ ਕਰਦਾ ਚਾਬੀ ਲਾ ਕੇ ਫੁਰ ਕਰਕੇ ਲੈਂਦੀ ਆ, ਜਦੋਂ ਦਿਲ ਕਰਦਾ ਚਾਬੀ ਲਾ ਕੇ ਫੁਰ ਕਰਕੇ ਲੈਂਦੀ ਆ।
ਅੱਛਾ।
ਮੈਂ ਇਸ ਕਰਕੇ ਮੁੰਡਿਆਂ ਨੂੰ ਕਹਿ ਕੇ ਤੇਲ ਹੀ ਉਨਾ ਕੁ ਪਵਾਨੀ ਆ। ਐਵੇਂ ਸਕੂਟਰੀ ਲੈ ਕੇ ਭੱਜੀਆਂ ਫਿਰਨਗੀਆਂ, ਨਾਲੇ ਕਿਰਾਇਆ ਪੱਲਿਓ ਖਰਚਣਗੀਆਂ, ਪਤਾ ਲੱਗੂਗਾ ਕਿ ਪੈਟਰੋਲ ਇਹਨਾਂ ਦਾ ਫੂਕਿਆ ਜਾਂਦਾ ਹੈ।
ਅੱਛਾ।
ਆਹੋ, ਇਸ ਤਰ੍ਹਾਂ ਕਰ। ਤੇਰੀ ਤਾਂ ਬਾਬਾ ਮੈਨੂੰ ਪਤਾ ਲੱਗਾ ਗੱਡੀ ਵੀ ਚਲਾ ਲੈਂਦੀ ਆ।
ਹੋਰ ਗੱਡੀ ਚਲਾ ਲੈਂਦੀ ਹੈ ਮੇਰੀ ਨੂੰਹ।
ਕਿੱਡੀ ਖੁਸ਼ ਹੋ ਕੇ ਕਹਿੰਦੀ ਗੱਡੀ ਚਲਾ ਲੈਂਦੀ ਆ। ਪੈਟਰੋਲ ਪਤਾ ਕਿੰਨਾ ਮਹਿੰਗਾ ਈ, ਗੱਡੀ ਲੈ ਕੇ ਤੁਰੀ ਫਿਰੀ ਰਹੂਗੀ।
ਹਾਏ ਹਾਏ ਭੈਣ ਜੀ, ਪੈਟਰੋਲ ਨੂੰ ਕੀ ਕਰਨਾ, ਰੱਬ ਨਾ ਕਰੇ ਮੇਰਾ ਗੋਲਡੀ ਘਰ ਨਾ ਹੋਵੇ, ਮੈਨੂੰ ਕੋਈ ਦੁੱਖ ਸੁੱਖ ਬਣ ਜੇ, ਉਸੇ ਟਾਈਮ ਮੈਨੂੰ ਲੈ ਕੇ ਡਾਕਟਰ ਕੋਲ ਪਹੁੰਚਦੇ ਜਾਏਗੀ, ਨਹੀਂ ਤੇ ਉਡੀਕੀ ਜਾਏਗੀ ਕੌਣ ਆਏਗਾ, ਉਹ ਤੱਕ ਭਾਵੇਂ ਬੁੱਢੀ ਚੜਾਈ ਕਰ ਜੇ।
ਹਾਂ, ਬਸ ਨਹੀਂ, ਤੈਨੂੰ ਤੇ ਇਹੋ ਡਰ ਲੱਗਾ ਰਹਿੰਦਾ।
ਤੇ ਕੀ ਕਰਾਂ ਹੁਣ ਫਿਰ ਮੈਂ?
ਨਹੀਂ ਆਈ ਨਹੀਂ ਅਜੇ ਤੱਕ ਤੇਰੀ ਨੂੰਹ?
ਉਹ ਕੰਮ ਕਰਦੀ ਵੀ ਨਾ ਤੇ ਆ ਜਾਂਦੀ, ਕੋਈ ਗੱਲ ਨਹੀਂ। ਆਈ ਕਿਰਨ।
ਤੁਰੀ ਆਣ ਡਈ ਤੇਰੀ ਨੂੰਹ।
ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ ਪੁੱਤ। ਸਤਿ ਸ਼੍ਰੀ ਅਕਾਲ।
ਕੀ ਹਾਲ ਆ?
ਠੀਕ ਠਾਕ, ਵਧੀਆ ਵਧੀਆ।
ਅ, ਕਦੋਂ ਆਏ ਤੁਸੀਂ?
ਹਾਂ, ਆਈ ਨੂੰ ਤਾਂ ਮੈਨੂੰ ਦਸ ਪੰਦਰਾਂ ਮਿੰਟ ਹੋ ਗਏ ਆ।
ਹਾਂਜੀ, ਕੀ ਹੋਇਆ ਆਂਟੀ?
ਨਹੀਂ ਨਹੀਂ।
ਕਿਰਨ ਪੁੱਤ, ਚਾਹ ਬਣਾ ਲਿਆ ਆਂਟੀ ਵਾਸਤੇ।
ਚਾਹ? ਹਾਂਜੀ, ਚਾਹ ਮੈਂ ਧਰਤੀ ਆ।
ਚਾਹ ਪੀਣੀ ਜੇ ਕਿ ਠੰਡਾ ਪੀਣਾ ਜੇ?
ਭੈਣਾ, ਕੁਝ ਨਾ ਤਾਂ ਕੁਝ ਪਿਆਊਗੀਆਂ, ਜੋ ਪਿਆਊਗੀਆਂ ਉਹੀ ਸਹੀ।
ਠੰਡਾ ਹੀ ਲੈ ਆ।
ਵੈਸੇ ਮੈਂ ਚਾਹ ਧਰ ਦੇਣੀ, ਮੈਨੂੰ ਪਤਾ ਆਂਟੀ ਚਾਹ ਪੀਂਦੇ ਹੁੰਦੇ, ਮੈਂ ਚਾਹ ਲੈ ਕੇ ਆਨੀ।
ਚਲ ਠੀਕ ਹੈ, ਚਾਹ ਬਣਾ ਦੇ।
ਕੀ ਹੋਇਆ?
ਨੀ ਆ ਦਿਨ ਕਿਹੜੀ ਤੇ ਰਾਤ ਕਿਹੜੀ, ਪੱਲੇ ਨਹੀਂ ਨਾ ਪਈ ਤੇਰੇ ਗੱਲ?
ਨਹੀਂ।
ਨੀ ਮੇਰੀ ਗੱਲ ਸੁਣ, ਆ ਤੇਰੀ ਨੂੰਹ ਨੇ ਰੰਗ ਕਿਸ ਤਰ੍ਹਾਂ ਦਾ ਪਾਇਆ ਹੈ? ਮੇਰੀ ਗੱਲ ਸੁਣ, ਧਿਆਨ ਨਾਲ ਸੁਣ, ਆ ਕੋਈ ਰੰਗਦਾਰ ਕੱਪੜੇ ਪਾਇਆ ਕਰ ਹੈ, ਕੋਈ ਸੰਤਰੀ ਹੈ, ਕੋਈ ਕੇਸਰੀ, ਕੋਈ ਕਿਸੇ ਰੰਗ ਦਾ, ਕੋਈ ਫੁੱਲਾਂ ਰੰਗਾ, ਆ ਸੋਹਣੇ ਸੋਹਣੇ ਪ੍ਰਿੰਟ ਪਵਾਇਆ ਕਰ। ਨੀ ਇਹਨੂੰ ਕੀ ਤੂੰ ਚਿੱਟੇ ਚਿੱਟੇ ਜਿਹੇ ਕੱਪੜੇ ਪਵਾ ਛੱਡਦੀ? ਨੀ ਤੋਬਾ ਤੇਰੀ, ਨੀ ਜਾ ਨੀ ਭੈਣਾ, ਆ ਕਿਤਨਾ ਦੇ ਕੰਮ ਕਰਦੀ ਫਿਰਦੀ ਆ।
ਹਾਏ ਹਾਏ ਜਸਵੀਰ ਭੈਣ ਜੀ, ਗਰਮੀ ਬਹੁਤ ਹੈਗੀ ਜੀ ਤੇ ਲਾਈਟ ਕਲਰ ਸਹੀ ਰਹਿੰਦੇ ਜੀ। ਆ ਵੇਖੋ, ਮੈਂ ਵੀ ਤੇ ਲਾਈਟ ਹੀ ਕਲਰ ਪਾਇਆ ਹੋਇਆ ਜੀ।
ਨੀ ਤੇਰਾ ਤੇ ਫਿਰ ਵੀ ਸੋਹਣਾ ਹੈ, ਉਹਦਾ ਕੀ ਚਿੱਟਾ ਜਿਹਾ। ਜਾ ਭੈਣਾ, ਤੈਨੂੰ ਨਾ ਅਕਲ ਆਈ, ਐਵੇਂ ਸਿਰੇ ਨਾ ਚੜਾ ਉਹਨੂੰ, ਲਾ ਦੇ ਸਿਰ ਤੋਂ, ਨਹੀਂ ਤਾਂ ਪਛਤਾਏਂਗੀ ਤੂੰ। ਗੱਲਾਂ ਕੀ ਕਰਦੀ ਫਿਰਦੀ ਆ ਤੂੰ?
ਤੇ ਫਿਰ ਕਿਹੜੇ ਰੰਗ ਪਵਾਇਆ ਕਰਾਂ ਇਹਨੂੰ?
ਲੈ ਰੰਗ ਦੱਸ ਤੇ ਦਿੱਤਾ ਆ, ਸੋਹਣੇ ਕਿੰਨੇ ਰੰਗ ਹੈਗੇ ਆ। ਆ ਵੇਖ ਲਾ, ਆਪਾਂ ਬੁੱਢੀਆਂ ਹੋ ਗਈਆਂ ਤੇ ਹਜੇ ਤੱਕ ਗੂੜੇ ਗੂੜੇ ਰੰਗ ਪਾਉਂਦੀਆਂ।
ਪਰ ਉਹ ਤੇ ਰੰਗ ਇਹਨੂੰ ਪਸੰਦ ਹੀ ਕੋਈ ਨਹੀਂ ਹੈਗੇ ਗਾੜੇ ਰੰਗ ਤੇ।
ਪਸੰਦ ਉਹਦੇ ਨਹੀਂ ਚੱਲਣੀ, ਪਸੰਦ ਤੇਰੀ ਚੱਲਣੀ ਆ, ਤੂੰ ਚਲਾ ਚੰਗਾ। ਹਜੇ ਤੱਕ ਚਾਹ ਹੀ ਨਹੀਂ ਆਈ।
ਨਹੀਂ, ਆ ਗਈ ਏ, ਆ ਗਈ, ਆ ਗਈ। ਉਹ ਵੇਖੋ ਤੁਰੀ ਹੁੰਦੀ ਲੈ ਕੇ
ਨੀ ਚਾਹ ਕਰ ਤੇ ਧਰੀ।
ਆ ਗਈ ਹੈ।
ਮੰਮੀ ਚਾਹ।
ਹਾਂ ਪੁੱਤ।
ਹੈਲੋ ਆਂਟੀ ਚਾਹ ਤੁਸੀਂ ਇ- ਇੱਥੇ ਪੀਂਦੇ ਹੁੰਦੇ ਨਾ। Hello mummy.
ਕੋਈ ਤੂੰ ਆਪਣੀ ਵੀ ਲੈ ਆਣੀ ਸੀ ਕਿਰਨ।
ਮੈਂ ਤੁਹਾਨੂੰ ਪਤਾ ਗਰਮੀ ਬੜੀ, ਮੈਂ ਨਹੀਂ ਚਾਹ ਪੀਂਦੀ।
ਚਲ ਕੋਈ ਠੰਡਾ ਪੀ ਲੈ ਬਣਾ ਕੇ ਨਿੰਬੂ ਪਾਣੀ।
ਹਾਂਜੀ, ਉਹ ਉਹ ਮੈਂ ਨਾ
ਸਿਮਰਨ ਭੈਣ ਜੀ, ਮੇਰੀ ਗੱਲ ਸੁਣੋ, ਅੱਜ ਤਾਂ ਮੈਂ ਨਾਲ ਗਵਾਂਢੀਆਂ ਆਈ ਆ, ਗਵਾਂਢਣ ਆ ਤੁਹਾਡੀ ਵੀ, ਗਵਾਂਢਣ ਕਾਹਦੀ ਆ, ਭੈਣਾਂ ਵਰਗੀ ਆ ਤੁਹਾਡੀ ਮੈਂ।
ਤੁਸੀਂ ਸਾਡੇ ਘਰ ਦਾ ਮੈਂਬਰ ਜੇ।
ਠੀਕ ਆ, ਮੇਰੀ ਗੱਲ ਸੁਣੋ, ਮੰਨ ਲਓ ਕਿ ਤੁਹਾਡੀ ਜਠਾਣੀ ਆ ਜੇ, ਤੁਹਾਡੀ ਦਰਾਣੀ ਆ ਜੇ ਲਾਗਿਓ, ਸਾਰਾ ਟੱਬਰ ਦਾ ਤੁਹਾਡਾ ਇੱਥੇ ਹੀ ਰਹਿੰਦਾ ਏ, ਤੇ ਮੇਰੀ ਗੱਲ ਸੁਣੋ, ਇਹ ਚਾਹ ਦੇ ਨਾਲ ਇਹਨੇ ਕੁਝ ਰੱਖਣਾ ਨਹੀਂ ਹੁੰਦਾ?
ਉਹ
ਮੈਂ ਉਹੀ ਕਹਿੰਦੀ ਸੀਗੀ, ਉਹ ਮੈਂ ਭੁਜੀਆ ਲੈਣ ਚੱਲੀ ਆ, ਉੱਥੇ ਪਿਆ ਵਾ ਸਾਰਾ ਕੁਝ, ਇਕੱਠਾ ਨਹੀਂ ਲੈ ਕੇ ਆ ਜਾਂਦਾ। ਇੱਕ ਮਿੰਟ ਰੁਕੋ, ਮੈਂ ਲੈ ਕੇ ਆਉਂਦੀ।
ਮੇਰੀ ਗੱਲ ਸੁਣ ਨੀ, ਇਹਨੂੰ ਕੋਈ ਅਕਲ ਮੱਤ ਨਹੀਂ ਹੈਗੀ? ਤੂੰ ਤਾਂ ਕੰਨੀ ਬੜੇ ਚੰਗੇ ਘਰ ਦੀ ਆ, ਆ ਸਵਾਹ ਚੰਗੇ ਘਰ ਦੀ ਆ, ਇੱਕ ਸਟੀਲ ਦੇ ਗਲਾਸ ਵਿੱਚ ਤੇ ਇੱਕ ਕੱਪ ਵਿੱਚ।
ਨਹੀਂ ਭੈਣ ਜੀ, ਹਾਏ ਉਹਨੂੰ ਇਹ ਹੋਣਾ। ਤੁਸੀਂ ਅੱਗੇ ਇੱਕ ਦਿਨ ਯਾਦ ਜੇ ਆਏ ਸੀ, ਤੁਸੀਂ ਕਿਹਾ ਸੀ ਮੈਨੂੰ ਸਟੀਲ ਦੇ ਗਲਾਸ 'ਚ ਚਾਹ ਦਿਆ ਕਰ ਜਦੋਂ ਆਉਂਦੀ ਹਾਂ ਮੈਂ, ਤਾਂ ਉਹ ਸਟੀਲ ਦੇ ਗਲਾਸ।
ਪੜਦੇ ਨਾ ਪਾ, ਨਾ ਪਾ, ਚੰਗੀ ਰਹਿ ਜਾਏਗੀ, ਬਚ ਜਾਏਗੀ।
ਚਲ ਚਾਹ ਪੀਓ ਤੁਸੀਂ, ਕੋਈ ਗੱਲ ਨਹੀਂ, ਨਿਆਣੀ ਆ।
ਹੁਣ ਭੁਜੀਆ ਤੇ ਆਜੇ, ਫੋਕੀ ਚਾਹ ਥੋੜਾ ਪੀਵਾਂ ਮੈਂ।
ਅੱਛਾ, ਚਾਹ ਪੀ ਕੇ ਵੇਖੋ, ਹਾਂ, ਸਵਾਦ ਬਣੀ ਹੈ
ਆਹੋ। ਓਏ ਹੋਏ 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 ਹੋਏ। ਨੀ ਭੈਣੇ, ਤੂੰ ਕਦੀ ਮੇਰੇ ਨੂੰਹ ਦੇ ਹੱਥ ਦੀ ਚਾਹ ਨਹੀਂ ਪੀਤੀ? ਜਦੋਂ ਸ਼ਾਮ ਨੂੰ ਆਪਾਂ ਗਲੀ 'ਚ ਬੰਨੀਆਂ, ਮੇਰੀ ਨੂੰਹ ਚਾਹ ਨਹੀਂ ਬਣਾ ਕੇ ਲੈ ਕੇ ਆਂਦੀ? ਵੇਖਿਆ ਹੀ ਕਿਤੇ ਲਾਚੀਆਂ ਕੁੱਟ-ਕੁੱਟ ਕੇ ਪਾਉਂਦੀ ਆ, ਹੈ ਜੂਸ ਕੱਢਦੀ ਲਾਚੀਆਂ ਦਾ, ਕਿਤੇ ਚਾਹ ਪੀਣ ਦਾ ਨਜ਼ਾਰਾ ਆ ਜਾਂਦਾ ਆ। ਦਸ ਘਰ ਮੇਰੇ ਘਰ ਚਾਹ ਪੀਣ ਆਉਂਦੇ ਆ, ਆ ਚਾਹ ਆ? ਤੂੰ ਨੂੰਹ ਨੂੰ ਮੱਤ ਨਹੀਂ ਦਿੱਤੀ?
ਚਾਹ ਤੇ।
ਮੰਮੀ ਹੈਲੋ ਭੁਜੀਆ। ਹੈਲੋ ਆਂਟੀ ਲੋ।
ਆ ਲਓ ਵੇਖੋ, ਤੁਹਾਡਾ ਫੇਵਰੇਟ ਭੁਜੀਆ ਲਿਆਈ ਜੇ।
ਇਹ ਚੋਕਲੇਟਾਂ ਵਾਲਾ ਡੱਬਾ ਜਿਹੜਾ ਫ੍ਰੀ ਚ ਮਿਲਦਾ ਨੀ ਭੈਣਾ, ਆ ਮੇਰੇ ਨਾਲ ਚੱਲ, ਆ ਕਿੱਟੀ ਚੋਂ ਵਾਹਵਾ ਡੱਬੀਆਂ ਮੈਂ ਜਿੱਤੀਆਂ ਹੋਈਆਂ ਈ, ਤੈਨੂੰ ਇੱਕ ਡੱਬੀ ਦੇ ਦੇਣੀ, ਔਰ ਚ ਭੁਜੀਆ ਪਾਇਆ ਕਰ।
ਨਹੀਂ ਹੈਗੇ ਨੇ ਕੰਟੇਨਰ, ਇਹਦੇ ਚ ਕੀੜੀਆਂ ਨਹੀਂ ਜੇ ਚੜਦੀਆਂ।
ਅੱਛਾ, ਕੀੜੀਆਂ ਇਹਦੇ ਚ ਨਹੀਂ ਚੜਦੀਆਂ, ਅਗਲੀ ਦਾਜ ਦਾ ਸਮਾਨ ਤੈਨੂੰ ਕੱਢਣ ਨਹੀਂ ਦਿੰਦੀ ਹੋਣੀ। ਚੰਗਾ, ਮੈਂ ਚੱਲਦੀ, ਸਬਜ਼ੀ ਵਾਲੀ ਦੇ ਆਵਾਜ਼ ਆ ਗਈ।
ਚਾਹ ਤੇ ਪੀ ਲਓ।
ਚਾਹ ਤੇ ਪੀ ਲਓ।
ਇਹੋ ਜਿਹੀ ਚਾਹ ਭੈਣਾ ਮੈਂ ਨਹੀਂ ਪੀਂਦੀ ਆ, ਪਤਲੀ ਜੀ ਚਾਹ। ਮੈਂ ਤਾਂ ਪੀਣੀ ਦੁੱਧ 'ਚ ਪੱਤੀ ਤੇ ਲਾਚੀਆਂ ਪਾ ਕੇ। ਲਾਚੀਆਂ ਭਾਵੇਂ ਚਾਰ ਹਜ਼ਾਰ ਰੁਪਏ ਕਿਲੋ ਹੋ ਗਈਆਂ, ਮੈਂ ਉਹ ਪਨ
ਲਾਚੀ ਪਾਈ ਆਂਟੀ ਵਿੱਚ। ਤੇ ਮੇਰੀ ਗੱਲ ਸੁਣੋ, ਜੇ ਤੁਸੀਂ ਦੁੱਧ 'ਚ ਪੱਤੀ ਪੀਣੀ, ਮੈਂ ਉਹ ਲੈਣੀ ਆ।
ਰਹਿਣ ਦੇ, ਆਪਣੀ ਨੂੰਹ ਨੂੰ ਜਾਚ ਸਿਖਾ ਕਿ ਲਾਚੀ ਜਿਹੜੀ ਹੈ ਨਾ ਆਹ ਰੱਖ ਕੇ ਨਾ ਚੰਗੀ ਤਰ੍ਹਾਂ ਕੁੱਟੀ ਦੀ ਆ।
ਮੇਰੀ ਗੱਲ ਸੁਣੋ, ਜਾ ਕੇ ਹੁਣ ਚਾਹ ਬਣਵਾਉਣੀ ਜੇ ਤੇ ਫਿਰ ਇੱਕ ਕੱਪ ਮੇਰੇ ਵਾਸਤੇ ਵੀ ਬਣਵਾ ਲਿਆ ਜੇ।
ਚੱਲ ਕੋਈ ਨਹੀਂ, ਆ ਜਾ, ਇੱਥੇ ਕਿਹੜਾ ਦੁੱਧ ਪੱਤੀ ਮੁੱਕ ਗਈ ਆ, ਵਾਧੂ ਆ।
ਮੈਂ ਵੀ ਆਨੀ ਆ। ਆ ਚ ਕੋਈ ਨਹੀਂ, ਆ ਚਲੋ ਤੁਸੀਂ ਪਹੁੰਚੋ।
ਚੰਗਾ, ਸਬਜ਼ੀ ਵਾਲਾ ਆਇਆ, ਲਵਾਂ ਮੈਂ।
ਆਹੋ,
ਮੈਂ ਤੇ ਆਈ ਸੀ ਘੜੀ ਕੁ ਬੰਦੀ ਤੇ ਤੇਰੇ ਘਰ ਕੀ ਹਾਲ ਬਹਿਣ ਦਾ।
ਪਤਾ ਨਹੀਂ ਜਸਬੀਰ ਭੈਣ ਜੀ ਨਾ ਗੱਲ ਕਹਿਣ ਲੱਗਿਆ ਸੋਚਦੇ ਹੀ ਨਹੀਂ ਹੈਗੇ ਮੈਂ ਕੀ ਕਹਿਣਾ ਤੇ ਕੀ ਨਹੀਂ ਕਹਿਣਾ। ਉਹਦੀ ਵਿਚਾਰੀ ਦਾ ਮੂਡ ਹੀ ਖਰਾਬ ਕਰਕੇ ਵੇਖਾਂ। ਕਿਰਨ, ਬਣ ਗਈ ਸਬਜ਼ੀ?
ਹਾਂਜੀ ਮੰਮੀ। ਹਾਂਜੀ ਹਾਂਜੀ, ਧਰੀ ਹੋਈ ਸੀ ਸ਼ਿਮਲਾ ਮਿਰਚ ਦੀ, ਤੁਹਾਨੂੰ ਪਤਾ ਵਾ ਛੇਤੀ ਬਣ ਜਾਂਦੀ ਆ, ਤੇ ਬਣ ਗਈ ਆ। ਤੇ ਮੰਮੀ ਮੇਰੀ ਗੱਲ ਸੁਣੋ, ਅੱਜ ਜਸਬੀਰ ਆਂਟੀ ਆਏ ਸੀਗੇ, ਇਹ ਕੀ ਕਰਨ ਆਏ ਸੀ?
ਜਸਬੀਰ ਆਂਟੀ ਅੱਗ ਲਾਣਾ ਸਨ ਪੁੱਤਰ।
ਅੱਗ ਲਾਣ?
ਆਹ,
ਤੇ ਫੇਰ ਮੰਮੀ ਲਾ ਗਏ ਅੱਗ?
ਅੱਗ ਤੇ ਲੱਗ ਗਈ ਸੀ ਪਰ ਮੈਂ ਉੱਤੇ ਪਾਣੀ ਪਾ ਛੱਡੀ। ਤੈਨੂੰ ਮੇਰੇ ਤੇ ਭਰੋਸਾ ਨਹੀਂ? ਮੈਂ ਆਪਣੀ ਧੀ ਨਾਲ ਇਦਾਂ ਕਰੂੰਗੀ? ਸਾਰੇ ਮੈਂ ਕਿਹਾ ਕਰਕੇ ਚੱਲ ਕੇ ਚਾਹ ਬਣਵਾ ਤੇ ਮੈਂ ਵੀ ਆ ਜਾਨੀ ਆ, ਵੇਖਾਂ ਜਿਹੜੇ ਤੇਰੇ ਚਾਰ ਹਜ਼ਾਰ ਰੁਪਈਏ ਲਈ ਕਿਲੋ ਲਾਚੀਆਂ ਨੇ, ਮੈਂ ਵੀ ਤੇ ਵੇਖਾਂ ਕਿੰਨੀਆਂ ਕੁੱਟ-ਕੁੱਟ ਤੇਰੀਆਂ ਨੂੰਹਾਂ ਪਾਉਂਦੀਆਂ ਨੇ ਚਾਹ ਚ ਲਾਚੀਆਂ।
ਲੈ ਮੰਮੀ, ਤੁਸੀਂ ਤੇ ਨਾ ਕੀ ਕਹਿੰਦੇ, ਪਹਿਲੀ ਵਾਰ ਜਸਬੀਰ ਆਂਟੀ ਨੂੰ ਸਬਕ ਸਿਖਾਤਾ।
ਮੇਰਾ ਪੁੱਤ, ਮੈਂ ਆਪਣੀ ਮੇਰੀ ਨੂੰਹ ਸਭ ਤੋਂ ਵਧੀਆ ਬੈਸਟ ਨੂੰਹ ਹੈ ਦੁਨੀਆ ਦੀ।
ਚਲੋ ਫਿਰ ਹੁਣ ਜਿਹੜੀ ਉਹ ਚਾਹ ਛੱਡ ਕੇ ਗਏ, ਉਹ ਆਪਾਂ ਦੋਵੇਂ ਪੀ ਲੈਨੇ।
ਅਤੇ ਉਹਨੇ ਜੁੱਠੀ ਕੋਈ ਨਹੀਂ ਕੀਤੀ, ਉਹਨੇ ਦਰਅਸਲ ਚਾਹ ਪੀਣੀ ਕੋਈ ਨਹੀਂ ਸੀ, ਉਹ ਬਹਾਨੇ ਪਾ ਕੇ ਆਈ ਸੀ ਆ।
ਹਾਂ ਚਲੋ ਚੱਲੀਏ। ਉਹ ਅੱਗ ਲਾਣ ਆਏ ਸੀ।
ਗੈਸ ਬੰਦ ਕਰ, ਅੱਗ ਨਹੀਂ ਲਾਣੀ।